ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ P S P C L ਨਾਲ ਰਿਲੇਟਡ ਟੌਪ ਦੇ M C Q ਲੈ ਕੇ ਆਇਆ ਹਾਂ, ਬਿਲਕੁਲ ਨਵੇਂ ਟਾਈਪ ਦੇ M C Q ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਐਂਡ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਲੈਣ। ਠੀਕ ਹੈ ਦੋਸਤੋ, ਸੋ ਆਪਣੇ ਚੈਨਲ ਤੇ ਫ੍ਰੀ ਆਫ ਕੋਸਟ, ਬਿਲਕੁਲ ਫ੍ਰੀ ਹੈ, ਜੋ ਟੌਪ ਦੀਆਂ ਕਲਾਸਾਂ ਵਿੱਚ ਪਲੇਲਿਸਟ ਵਿੱਚ ਪਈਆਂ ਹਨ। ਜਿਨ੍ਹਾਂ ਦੋਸਤਾਂ ਨੇ P S P C L A L M ਜਾਂ APPRENTICESHIP ਦੀ ਤਿਆਰੀ ਕਰਨੀ ਹੈ, ਉਹਨਾਂ ਲਈ ਇਹ ਪਲੇਟਫਾਰਮ ਬਹੁਤ ਹੀ ਵਧੀਆ ਹੈ। ਸੋ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਨ੍ਹਾਂ ਦੋਸਤਾਂ ਨੇ ਸਾਡੇ ਜੋ M C Q ਲੈਣੇ ਹਨ, M C Q ਦੀ P D F ਲੈਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਸਾਡੇ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਇਕਾਹਠ ਐਂਡ ਪੰਦਰਾਂ ਇੱਕ ਸੌ ਚੁਤਾਲੀ ਤੇ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਤੇ WhatsApp ਤੇ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ, ਤਾਂ ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਸਾਰੀਆਂ ਦੀ ਸਾਰੀਆਂ P D F ਮਿਲ ਜਾਣਗੀਆਂ। ਸੋ ਇੱਕ ਹੋਰ ਦੱਸਿਆ ਜਾਂਦਾ ਹੈ ਤੁਹਾਨੂੰ ਕਿ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਸਿੱਧਾ ਡਾਇਰੈਕਟ WhatsApp join ਕਰ ਸਕਦੇ ਹੋ ਜੀ। ਸੋ ਜ਼ਿਆਦਾ ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ, ਸਭ ਤੋਂ ਪਹਿਲਾ ਕੁਐਸਚਨ ਦੀ ਗੱਲ ਕਰ ਰਹੇ ਹਾਂ ਆਪਾਂ। ਹਾਂਜੀ, ਸਭ ਤੋਂ ਪਹਿਲਾ ਕੁਐਸਚਨ ਹੈ, ਟਰਾਂਸਫਾਰਮਰ ਦੇ ਤੇਲ ਵਿੱਚ ਕਰੈਕਟਲ ਟੈਸਟ ਕਿਸ ਦਾ ਨਿਰਧਾਰਤ ਕਰਦਾ ਹੈ?
ਹਾਂਜੀ, ਜੋ ਟਰਾਂਸਫਾਰਮਰ ਦੇ ਵਿੱਚ, ਜਿਵੇਂ ਟਰਾਂਸਫਾਰਮਰ ਦੇ ਤੇਲ ਦੇ ਵਿੱਚ ਜਦੋਂ ਆਪਾਂ ਉਸ ਨੂੰ ਗਰਮ ਕਰਦੇ ਹਾਂ ਤਾਂ ਜੋ ਪਟਾਕਿਆਂ ਦੀ ਆਵਾਜ਼ ਆਉਂਦੀ ਹੈ, ਪਟਕ ਪਟਕ ਦੀ ਆਵਾਜ਼ ਆ ਰਹੀ ਹੈ, ਜਾਂ ਜਿਵੇਂ ਦੋਸਤ ਕਈ ਦੋਸਤ ਜਿਹੜੇ ਘਰ ਤੋਂ ਬਾਹਰ ਰਹਿੰਦੇ ਹਨ, ਘਰ ਤੋਂ ਬਾਹਰ ਜਾ ਕੇ ਤਿਆਰੀਆਂ ਕਰਦੇ ਹਨ ਤਾਂ ਸਬਜ਼ੀ ਵਗੈਰਾ ਆਪ ਹੀ ਖੁਦ ਹੀ ਕੰਮ ਕਰਦੇ ਹੋਣਗੇ। ਉਹ ਜਦੋਂ ਆਪਾਂ ਕਿਸੇ ਵੀ ਕੋਈ ਵੀ ਬਰਤਨ ਲੈਂਦੇ ਹਾਂ, ਉਸ ਦੇ ਵਿੱਚ ਜੋ ਘਿਓ ਜਾਂ ਤੇਲ ਦੀ ਆਪਾਂ ਵਰਤੋਂ ਕਰਦੇ ਹਾਂ, ਉਹਦੇ ਜੋ ਪਾਣੀ ਵਗੈਰਾ ਹੁੰਦਾ ਹੈ, ਮੌਇਸਚਰ ਹੁੰਦਾ ਹੈ, ਤਾਂ ਉਹ ਇੱਕ ਆਵਾਜ਼ ਦੀ ਤਰ੍ਹਾਂ ਪਟਕ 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 ਕਰਦਾ ਰਹਿੰਦਾ ਹੈ ਜੀ। ਹਾਂਜੀ, ਠੀਕ ਹੈ ਜੀ। ਉਸ ਨੂੰ ਇਹ ਕਰੈਕਟਲ ਟੈਸਟ ਕਿਹਾ ਜਾਂਦਾ ਹੈ। ਤਾਂ ਟਰਾਂਸਫਾਰਮਰ ਤੇਲ ਵਿੱਚ ਕਰੈਕਟਲ ਟੈਸਟ ਵਿੱਚ ਕਿਸ ਦਾ ਨਿਰਧਾਰਨ ਕਰਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਤਾਂ ਜੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਮੌਇਸਚਰ ਨੂੰ, ਨਮੀ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦੋ, ਫਿਲਟਰੇਸ਼ਨ ਤੋਂ ਬਾਅਦ ਨਵਾਂ ਟਰਾਂਸਫਾਰਮਰ ਤੇਲ ਦੀ ਬ੍ਰੇਕਡਾਊਨ ਵੋਲਟੇਜ ਕਿੰਨੀ ਹੁੰਦੀ ਹੈ? ਹਾਂਜੀ, ਕਿੰਨੀ ਹੁੰਦੀ ਹੈ ਜੀ? ਫਿਲਟਰੇਸ਼ਨ, ਫਿਲਟਰ ਤੋਂ ਬਾਅਦ ਨਵਾਂ ਟਰਾਂਸਫਾਰਮਰ ਤੇਲ ਦੀ ਬ੍ਰੇਕਡਾਊਨ, ਨਵੇਂ ਦੀ ਗੱਲ ਕੀਤੀ ਹੈ, ਬ੍ਰੇਕਡਾਊਨ ਵੋਲਟੇਜ ਕਿੰਨੀ ਹੁੰਦੀ ਹੈ? ਤਾਂ ਦੋਸਤੋ ਉਹ ਹੁੰਦੀ ਹੈ ਪੰਜਾਹ ਕੇ ਵੀ। ਇਹ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਜੇ ਵਿਦਆਊਟ ਫਿਲਟਰ ਦੀ ਗੱਲ ਕੀਤੀ ਜਾਵੇ, ਜੇਕਰ ਇੱਥੇ ਲਿਖਿਆ ਹੁੰਦਾ ਵਿਦਆਊਟ ਫਿਲਟਰ, ਵਿਦਆਊਟ ਫਿਲਟਰ, ਹਾਂਜੀ ਦੋਸਤੋ, ਤਾਂ ਫਿਰ ਇਸ ਦਾ ਆਨਸਰ ਆਵਿਆ ਜੀ ਤੀਹ ਕੇ ਵੀ, ਤੀਹ ਕੇ ਵੀ। ਇਹ ਬਿਲਕੁਲ ਨਵੇਂ ਟਾਈਪ ਦੇ ਐਮ ਸੀ ਕਿਊ ਹਨ ਦੋਸਤੋ, ਠੀਕ ਹੈ ਜੀ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕਿਸੇ ਪ੍ਰਤੀਰੋਧਕ ਦੀ ਪਰਿਵਰਤਨਸ਼ੀਲ ਦੀ ਸਥਿਤੀ ਵਿੱਚ ਸਥਿਰ ਮੁੱਲ ਬਣਾਏ ਰੱਖਣ ਦੀ ਸਮਰੱਥਾ ਨੂੰ ਕੀ ਕਹਿੰਦੇ ਹਨ? ਸਮਰੱਥਾ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਲਚਕ, ਦੂਸਰੀ ਹੈ ਸਥਿਰਤਾ, ਤੀਸਰੀ ਹੈ ਚਾਲਕਤਾ, ਚੌਥੀ ਹੈ ਭਰੋਸੇਯੋਗਤਾ। ਹਾਂਜੀ ਦੋਸਤੋ, ਤਾਂ ਦੋਸਤੋ ਜੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਥਿਰਤਾ, ਸਥਿਰਤਾ। ਠੀਕ ਹੈ ਦੋਸਤੋ, ਆਪ ਆਪਣੇ ਨੋਟਬੁੱਕ ਤੇ ਤੁਸੀਂ ਰੀਡ ਜ਼ਰੂਰ ਕਰ ਲਓ, ਨੋਟ ਕਰ ਲਓ, ਠੀਕ ਹੈ ਜੀ, ਤਾਂ ਜੋ ਬਾਅਦ ਚ ਵੀ ਤੁਹਾਨੂੰ ਜ਼ਰੂਰ ਸਾਥ ਦੇਵਣ ਐਮਸੀਕਿਊ। ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੁਐਸਚਨ ਨੰਬਰ ਹੈ ਚਾਰ, ਸੌਰੀ, ਕੁਐਸਚਨ ਨੰਬਰ ਹੈ ਚਾਰ। ਕੀ ਹੋ ਗਿਆ? ਹਾਂਜੀ, ਪੋਲਰਾਈਜ਼ਡ ਕਪੈਸਿਟਰਾਂ ਨੂੰ ਕਿਸ ਤਰ੍ਹਾਂ ਦਾ ਕਪੈਸਿਟਰ ਮੰਨਿਆ ਜਾਂਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਅਬਰਕ, ਦੂਸਰੀ ਹੈ ਇਲੈਕਟ੍ਰੋਟਿਕ, ਤੀਸਰੀ ਹੈ ਪਲਾਸਟਿਕ, ਚੌਥੀ ਹੈ ਪੋਲੀਸਟਾਇਰੀਨ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇਲੈਕਟ੍ਰੋਟਿਕ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਪੰਜ। ਦਿੱਤੇ ਹੋਏ ਦਿੱਤੇ ਹੋਏ ਚਿੱਤਰ ਵਿੱਚ ਕਿਸ ਕਿਸਮ ਦਾ ਇਨਸੂਲੇਟਰ ਹੈ? ਕਿਸ ਕਿਸਮ ਦਾ ਇਨਸੂਲੇਟਰ ਹੈ ਦਿੱਤੇ ਹੋਏ ਚਿੱਤਰ ਦੇ ਵਿੱਚ? ਸੌਰੀ, ਚਿੱਤਰ ਡਿਜ਼ਾਈਨ ਨਹੀਂ ਹੋ ਪਾਇਆ, ਤਾਂ ਨੈਕਸਟ ਚੱਲਦੇ ਹਾਂ ਆਪਾਂ। ਹੇਠਾਂ ਦਿੱਤੀਆਂ ਵਿੱਚੋਂ ਕਿਹੜੇ ਕੰਪੋਨੈਂਟ ਓਵਰਹੈਡ ਲਾਈਨਾਂ ਵਿੱਚ ਨਹੀਂ ਵਰਤੇ ਜਾਂਦੇ? ਹਾਂਜੀ, ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਕੰਪੋਨੈਂਟ ਓਵਰਹੈਡ ਲਾਈਨਾਂ ਵਿੱਚ ਨਹੀਂ ਵਰਤੇ ਜਾਂਦੇ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਕੰਪੈਸਟਰ ਬੈਂਕ, ਦੂਸਰੀ ਹੈ ਗਾਰਡ, ਤੀਸਰੀ ਹੈ ਖੰਭੇ, ਚੌਥੀ ਹੈ ਇਨਸੂਲੇਟਰ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ capacitor bank. Capacitor bank overhead transmission ਲਾਈਨਾਂ ਵਿੱਚ, ਸੌਰੀ, ਓਵਰਹੈਡ ਲਾਈਨਾਂ ਵਿੱਚ ਨਹੀਂ ਵਰਤੇ ਜਾਂਦੇ। ਰਾਈਟ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਚੁੰਬਕੀ ਸਰਕਟਾਂ ਦੀ ਸਹਾਇਤਾ ਚੁੰਬਕੀ ਸਰਕਟਾਂ ਦੀ ਹੇਠਾਂ ਦਿੱਤੀਆਂ ਵਿੱਚੋਂ ਕਿਹੜੀਆਂ ਉਦਾਹਰਨਾਂ ਨੂੰ ਲੋ ਰਿਲੈਕਟੈਂਸ ਸਰਕਟ ਵਜੋਂ ਦਰਸਾਇਆ ਜਾਂਦਾ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਆਇਰਨ ਕੀਪਰ ਵਾਲੀ ਨਾਲ ਚੁੰਬਕ, ਦੂਸਰੀ ਹੈ ਕੀਪਰ ਰਹਿਤ ਨਾਲ ਚੁੰਬਕ, ਤੀਸਰੀ ਹੈ ਪਿਕਅਪ ਕਾਰਟ੍ਰਿਜ, ਚੌਥੀ ਹੈ ਇਲੈਕਟ੍ਰਿਕ ਮੋਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਇਰਨ ਕੀਪਰ ਵਾਲੀ ਚੁੰਬਕ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਅੱਠ।
ਕੁਐਸਚਨ ਨੰਬਰ ਅੱਠ, ਹੇਠਾਂ ਦਿੱਤੀਆਂ ਵਿੱਚੋਂ ਕਿਹੜਾ ਕਥਨ ਓਵਰਹੈੱਡ ਟਰਾਂਸਮਿਸ਼ਨ ਸੰਬੰਧ ਦੇ ਸੰਬੰਧ ਵਿੱਚ ਸੱਚ ਹੈ? ਹਾਂਜੀ, ਅਸਮਾਨੀ ਬਿਜਲੀ ਡਿੱਗਣ ਦੇ ਖਤਰਿਆਂ ਲਈ ਕੋਈ ਜਵਾਬਦੇਹੀ ਨਹੀਂ, ਭੂਮੀਗਤ ਸਿਸਟਮ ਦੀ ਤੁਲਨਾ ਵਿੱਚ ਸਰਵਜਨ ਸਰਵਜਨਿਕ ਸੁਰੱਖਿਆ ਜ਼ਿਆਦਾ ਹੈ, ਗਲਤੀ ਨੂੰ ਆਸਾਨੀ ਨਾਲ ਲੱਭਿਆ ਜਾ ਸਕਦਾ ਹੈ, ਸੰਚਾਰ ਲਾਈਨਾਂ ਵਿੱਚੋਂ ਕੋਈ ਦਖਲ ਅੰਦਾਜ਼ੀ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਗਲਤੀ ਨੂੰ ਆਸਾਨੀ ਨਾਲ ਲੱਭਿਆ ਜਾ ਸਕਦਾ ਹੈ, ਗਲਤੀ ਨੂੰ ਆਸਾਨੀ ਨਾਲ ਲੱਭਿਆ ਜਾ ਸਕਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਨੌ, ਬਿਜਲੀ ਝਟਕਾ ਬਿਜਲੀ ਕਰੰਟ ਦਾ ਪ੍ਰਭਾਵ ਕੀ ਹੈ? ਚੁੰਬਕੀ, ਭੌਤਿਕ, ਰਸਾਇਣਿਕ ਜਾਂ ਹੀਟਿੰਗ। ਬਿਜਲੀ ਝਟਕਾ, ਜੋ ਝਟਕਾ ਬਿਜਲੀ ਦਾ ਕਿਸੇ ਨੂੰ ਲੱਗਦਾ ਹੈ, ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਕਿਸੇ ਨੂੰ ਕੁਝ ਨਾ ਹੋਣ ਦੇਵੇ, ਤਾਂ ਉਸ ਟਾਈਮ ਬਿਜਲੀ ਕਰੰਟ ਦਾ ਪ੍ਰਭਾਵ ਕੀ ਹੁੰਦਾ ਹੈ? ਚੁੰਬਕ ਦੀ ਤਰ੍ਹਾਂ, ਭੌਤਿਕ ਤਰ੍ਹਾਂ, ਰਸਾਇਣਿਕ ਜਾਂ ਹੀਟਿੰਗ। ਤਾਂ ਦੋਸਤੋ ਇਹ ਏਲਮ ਦੇ ਪੇਪਰ ਵਿੱਚ ਪੁੱਛਿਆ ਗਿਆ ਹੈ। ਤਾਂ ਨੈਕਸਟ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਭੌਤਿਕ। ਠੀਕ ਹੈ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਦਸ, ਟੈਪ ਚੇਂਜਿੰਗ ਟਰਾਂਸਫਾਰਮਰ ਦਾ ਮੁੱਖ ਉਦੇਸ਼ ਕੀ ਹੈ? ਜੋ ਟੈਪ ਪੋਜੀਸ਼ਨ ਜੋ ਆਪਾਂ ਟਰਾਂਸਫਾਰਮਰ ਦੀ ਚੇਂਜ ਕਰਦੇ ਹਾਂ, ਵਧਾਉਂਦੇ ਹਾਂ ਜਾਂ ਘਟਾਉਂਦੇ ਹਾਂ, ਤਾਂ ਉਸ ਦਾ ਮੁੱਖ ਉਦੇਸ਼ ਕੀ ਹੈ? ਹਾਂਜੀ, ਆਪਸ਼ਨ ਆਪਣੇ ਸਾਹਮਣੇ ਹਨ। ਇਨਪੁਟ ਪਾਵਰ ਫਲੋ ਨੂੰ ਨਿਯਮਿਤ ਕਰਨਾ, ਆਊਟਪੁੱਟ ਪਾਵਰ ਫੈਕਟਰਾਂ ਨੂੰ ਨਿਯਮਿਤ ਕਰਨਾ, ਆਊਟਪੁੱਟ ਵੋਲਟੇਜ ਨੂੰ ਨਿਯਮਿਤ ਕਰਨਾ ਜਾਂ ਇਨਪੁਟ ਵੋਲਟੇਜ ਨੂੰ ਨਿਯਮਿਤ ਕਰਨਾ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਆਊਟਪੁੱਟ ਵੋਲਟੇਜ ਨੂੰ ਨਿਯਮਿਤ ਕਰਨਾ। ਇਹ ਦੋਸਤੋ ਇੱਕ ਜੋ ਜਿਵੇਂ ਸਬ ਸਟੇਸ਼ਨਾਂ ਵਿੱਚ ਟਰਾਂਸਫਾਰਮਰ ਲੱਗੇ ਹੁੰਦੇ ਹਨ, ਸਟੈਪ ਡਾਊਨ ਟਰਾਂਸਫਾਰਮਰ, ਤਾਂ ਦੋਸਤੋ ਉੱਥੇ ਇੱਕ ਟਰਾਂਸਫਾਰਮਰ ਜੋ ਲੱਗਿਆ ਹੁੰਦਾ ਹੈ, ਉਸ ਤੇ ਜਦੋਂ ਆਪਣੇ ਕੋਲ ਵੋਲਟੇਜ ਵੱਧ ਜਾਂਦੀ ਹੈ, ਵੋਲਟੇਜ ਵੱਧ ਜਾਂਦੀ ਹੈ ਜਦੋਂ ਟਰਾਂਸਫਾਰਮਰ ਦੀ, ਤਾਂ ਇੱਕ ਟੈਪ ਪੋਜੀਸ਼ਨ ਹੁੰਦੀ ਹੈ, ਉਸ ਨੂੰ ਘੱਟ ਕੀਤਾ ਜਾਂਦਾ ਹੈ। ਤਾਂ ਜਦੋਂ ਆਪਣੇ ਕੋਲ ਵੋਲਟੇਜ ਡਾਊਨ ਹੁੰਦੀ ਹੈ ਤਾਂ ਉਸ ਟਾਈਮ ਟੈਪ ਪੋਜੀਸ਼ਨ ਨੂੰ ਵਧਾਇਆ ਜਾਂਦਾ ਹੈ ਤਾਂ ਜੋ ਵੋਲਟੇਜ ਪੂਰੀ ਹੋਵੇ। ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜੇਕਰ ਸੁਰੱਖਿਆ ਚਿੰਨ੍ਹ ਨੀਲੇ ਰੰਗ ਦਾ ਹੈ ਤਾਂ ਇਹ ਦਿੱਤਿਆਂ ਵਿੱਚੋਂ ਕਿਸ ਵਿਕਲਪ ਨੂੰ ਦਰਸਾਉਂਦਾ ਹੈ? ਸੁਰੱਖਿਆ ਚਿੰਨ੍ਹ, ਸੁਰੱਖਿਆ ਸਥਿਤੀ, ਚੇਤਾਵਨੀ, ਰੋਕ ਮਨਾਹੀ ਜਾਂ ਲਾਜ਼ਮੀ। ਜੇ ਨੀਲੇ ਰੰਗ ਦਾ ਹੈ ਤਾਂ ਸੁਰੱਖਿਆ ਚਿੰਨ੍ਹ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਲਾਜ਼ਮੀ। ਨੀਲੇ ਰੰਗ ਦਾ ਹੈ ਤਾਂ ਇਹ ਦਿੱਤਿਆਂ ਵਿੱਚੋਂ ਕੀ ਦਰਸਾਉਂਦਾ ਹੈ? ਲਾਜ਼ਮੀ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜੇਕਰ ਸੁਰੱਖਿਆ ਚਿੰਨ੍ਹ ਪੀਲੇ ਰੰਗ ਦਾ ਹੈ ਤਾਂ ਇਸ ਦਾ ਆਕਾਰ ਕਿਸ ਤਰ੍ਹਾਂ ਦਾ ਹੋਵੇਗਾ? ਜੇਕਰ ਪੀਲੇ ਰੰਗ ਦਾ ਸੁਰੱਖਿਆ ਚਿੰਨ੍ਹ ਹੈ ਤਾਂ ਤਿਕੋਨਾ, ਵਰਗਾਕਾਰ, ਆਇਤਾਕਾਰ ਜਾਂ ਚੱਕਰਾਕਾਰ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋਏਗਾ ਤਿਕੋਨਾ। ਹਾਂਜੀ ਠੀਕ ਹੈ ਦੋਸਤੋ, ਤਿਕੋਨਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜ਼ਮੀਨ ਦੋਜ਼ ਕੇਬਲ ਦੀ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਪਰਤ ਸਟੀਲ ਦੀ ਤਾਰ ਜਾਂ ਸਟੀਲ ਟੇਪ ਦੀ ਬਣੀ ਹੁੰਦੀ ਹੈ? ਹਾਂਜੀ, ਜ਼ਮੀਨ ਦੋਜ਼ ਕੇਬਲ ਦੀ ਗੱਲ ਕੀਤੀ ਹੈ ਜੀ। ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਬੈਂਡਿੰਗ, ਦੂਸਰੀ ਹੈ ਆਰਮਿੰਗ, ਤੀਸਰੀ ਹੈ ਧਾਤਵੀ ਖੋਲ, ਚੌਥੀ ਹੈ ਕੰਡਕਟਰ ਕੋਰ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਰਮਿੰਗ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚੌਦਾਂ, ਟਰਾਂਸਫਾਰਮਰ ਨੂੰ ਠੰਡਾ ਕਰਨ ਲਈ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਵਿਧੀ ਗਲਤ ਹੈ? ਹੁਣ ਗਲਤ ਪੁੱਛੀ ਹੈ ਦੋਸਤੋ, ਇਹ ਨਾ ਹੋਵੇ ਕਿਧਰੇ ਪੇਪਰ ਵਿੱਚ ਜਾਓ ਤਾਂ ਟਰਾਂਸਫਾਰਮਰ ਠੰਡਾ ਕਰਨ ਲਈ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਵਿਧੀ, ਬਸ ਇਹਨਾਂ ਕੋ ਸੁਣੋ, ਅੱਗੇ ਤੁਸੀਂ ਜਿਹੜਾ ਸਹੀ ਹੈ ਉਹ ਲਾ ਦਿਓ, ਪਰ ਪੂਰਾ ਕੁਐਸਚਨ ਨੂੰ ਪੜ੍ਹੋ, ਫਿਰ ਉਸ ਤੋਂ ਬਾਅਦ ਉਸ ਦੀਆਂ ਆਪਸ਼ਨਾਂ ਵੇਖੋ, ਫਿਰ ਉਸ ਨੂੰ ਆਪਣੇ ਦਿਮਾਗ ਨਾਲ ਸੋਚ ਕੇ ਫਿਰ ਉਸ ਤੇ ਟਿੱਕ ਲਾਉਣਾ ਹੈ। ਟਰਾਂਸਫਾਰਮਰ ਨੂੰ ਠੰਡਾ ਕਰਨ ਲਈ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਵਿਧੀ ਗਲਤ ਹੈ? ਆਪਸ਼ਨ ਆਪਣੇ ਸਾਹਮਣੇ ਹਨ, ਏਅਰ ਬਲਾਸਟ ਜਾਂ forced, oil natural air forced, ਕੁਦਰਤੀ ਹਵਾ ਜਾਂ ਏਅਰ ਕੰਡੀਸ਼ਨਲ। ਹਾਂਜੀ ਦੋਸਤੋ, ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਏਅਰ ਕੰਡੀਸ਼ਨਰ। ਏਅਰ ਕੰਡੀਸ਼ਨਰ ਮੈਂ ਲਿਖ ਰਿਹਾ ਸੀ, ਏਅਰ ਕੰਡੀਸ਼ਨਰ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਹੇਠਾਂ ਦਿੱਤੀਆਂ ਵਿੱਚੋਂ ਕਿਹੜਾ ਵਿਵਸਾਇਕ ਖਤਰਿਆਂ ਦਾ ਕਾਰਨ ਨਹੀਂ ਹੈ? ਹਾਂਜੀ, ਕਿਹੜਾ ਖਤਰਿਆਂ ਦਾ ਕਾਰਨ ਨਹੀਂ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਹਨ: ਸਿਗਰਟ ਬੀੜੀ ਪੀਣਾ, ਖਰਾਬ ਰੱਖ ਰਖਾਵ, ਜ਼ਿਆਦਾ ਸਮੇਂ ਤੱਕ ਕੰਮ ਕਰਨਾ ਜਾਂ ਪੀ ਪੀ ਈ ਦੀ ਕਮੀ। ਇਸ ਦਾ ਜੋ ਰਾਈਟ ਆਨਸਰ ਹੈ ਉਹ ਦੋਸਤੋ ਹੈ ਸਿਗਰਟ ਬੀੜੀ ਪੀਣਾ। ਆਪਸ਼ਨ ਨੰਬਰ ਊੜਾ, ਸਿਗਰਟ ਬੀੜੀ ਪੀਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਬੈਟਰੀ ਟਰਮੀਨਲ ਵੋਲਟੇਜ ਹਮੇਸ਼ਾ ਇਸ ਦੇ ਉਤਪਾਦਕ ਈ ਐਮ ਐਫ ਤੋਂ ਘੱਟ ਹੁੰਦਾ ਹੈ। ਅੰਦਰੂਨੀ ਚਾਲਕਤਾ, ਬਾਹਰੀ ਪ੍ਰਤੀਰੋਧ ਜਾਂ ਅੰਦਰੂਨੀ ਪ੍ਰਤੀਰੋਧ ਜਾਂ ਲੋਡ ਪ੍ਰਤੀਰੋਧ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਅੰਦਰੂਨੀ ਪ੍ਰਤੀਰੋਧ। ਠੀਕ ਹੈ ਦੋਸਤੋ, ਅੰਦਰੂਨੀ ਪ੍ਰਤੀਰੋਧ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸਤਾਰਾਂ। ਦਿੱਤੇ ਗਏ ਚਿੱਤਰ ਵਿੱਚ ਤੀਰ ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਓਵਰਹੈਡ ਲਾਈਨ ਕੰਪੋਨੈਂਟ ਨੂੰ ਦਰਸਾਉਂਦਾ ਹੈ? ਚਿੱਤਰ ਸੌਰੀ ਆਪਣੇ ਕੋਲ ਹੈਗਾ ਨਹੀਂ, ਤੇ ਚਿੱਤਰ ਕਿਸ ਤਰ੍ਹਾਂ ਦਾ ਹੋਏਗਾ? ਦਿੱਤੇ ਗਏ ਚਿੱਤਰ ਵਿੱਚ ਤੀਰ ਹੇਠਾਂ ਵਿੱਚੋਂ ਕੰਪੋਨੈਂਟ, ਚਲੋ ਆਪਾਂ ਟਰਾਂਸਮਿਸ਼ਨ ਦੀ ਗੱਲ ਕਰ ਰਹੇ ਨੇ ਜੀ। ਆ ਇੱਕ ਆਪਣੇ ਕੋਲ ਹੋ ਗਿਆ ਚਿੱਤਰ, ਆ ਹੋ ਗਈਆਂ ਆਪਣੇ ਕੋਲ ਟਰਾਂਸਮਿਸ਼ਨ ਲਾਈਨਾਂ। ਠੀਕ ਹੈ ਜੀ, ਇਹਦੇ ਉੱਪਰ ਜੋ ਇੱਕ ਤਾਰ ਲੱਗੀ ਹੁੰਦੀ ਹੈ ਜੀ, ਇੱਥੇ ਇੱਕ ਉੱਪਰ ਬਰੀਕ ਬਿਲਕੁਲ, ਤਾਂ ਉਸ ਨੂੰ ਕਹਿੰਦੇ ਹਨ ਅਰਥ ਕੰਡਕਟਰ। ਉਹ ਹੁੰਦੀ ਹੈ ਜੀ ਅਰਥ ਕੰਡਕਟਰ। ਇਸ ਦਾ ਰਾਈਟ ਆਨਸਰ ਆਏਗਾ। ਸੌਰੀ, ਚਿੱਤਰ ਡਿਜ਼ਾਈਨ ਨਹੀਂ ਕੀਤੇ ਹੋਣੇ। ਸੋ ਇਸ ਦਾ ਰਾਈਟ ਆਨਸਰ ਅਰਥ ਕੰਡਕਟਰ ਹੋਏਗਾ ਜੀ। ਸੋ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਕੁਐਸਚਨ ਨੰਬਰ ਹੈ ਅਠਾਰਾਂ, ਕਿਸੇ ਪ੍ਰੈਕਟੀਕਲ ਇੰਡਕਟਰ ਦੁਆਰਾ ਹੇਠਾਂ ਦਿੱਤਿਆਂ ਵਿੱਚੋਂ ਕਿਸ ਤਰ੍ਹਾਂ ਦਾ ਪਾਵਰ ਫੈਕਟਰ ਨਿਰਮਿਤ ਹੁੰਦਾ ਹੈ? ਲੈਗਿੰਗ, ਜ਼ੀਰੋ, ਯੂਨਿਟੀ ਜਾਂ leading? Power factor cos phi, cos phi ਹੁੰਦਾ ਹੈ ਜੀ। ਪਾਵਰ ਫੈਕਟਰ ਆਪਾਂ cos phi ਕਹਿੰਦੇ ਹਾਂ। ਜਿਵੇਂ ਆਪਾਂ ਐਨਰਜੀ ਮੀਟਰ ਆਪਣੇ ਲੱਗੇ ਹੁੰਦੇ ਨੇ, ਉੱਥੇ ਜਾਂ ਪੀ ਐਫ ਪਾਇਆ ਹੋਏਗਾ, ਜਾਂ ਤੁਸੀਂ ਆਪਦੇ ਘਰੇ ਜਾ ਕੇ ਚੈੱਕ ਕਰ ਸਕਦੇ ਹੋ, ਜਾਂ ਪਾਇਆ ਹੋਏਗਾ ਡਿਸਪਲੇ ਦੇ ਵਿੱਚ cos phi। ਤਾਂ ਜਿਹੜੇ ਆਪਣੇ ਸਰਕਟ ਬ੍ਰੇਕਰ ਸਬ ਸਟੇਸ਼ਨਾਂ ਵਿੱਚ ਲੱਗੇ ਹੁੰਦੇ ਹਨ, ਉੱਥੇ ਤਾਂ cos phi ਹੀ ਲਿਖਿਆ ਹੁੰਦਾ ਹੈ। ਠੀਕ ਹੈ ਜੀ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਲੈਗਿੰਗ, ਲੈਗਿੰਗ। ਠੀਕ ਹੈ ਦੋਸਤੋ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਸਾਥੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜਾ ਦੋਸਤਾਂ ਨੇ ਐਮ ਸੀ ਕਿਊ ਲੈਣੇ ਹੋਣ, ਐਮ ਸੀ ਕਿਊ ਦੀ ਪੀ ਡੀ ਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਉਹ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ ਇਸ ਨੰਬਰ ਤੇ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਤੁਸੀਂ ਇਸ ਨੰਬਰ ਤੇ ਇਸ ਨੰਬਰ ਦੇ WhatsApp ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਜਿੰਨੀਆਂ ਕਲਾਸਾਂ ਦੀਆਂ ਪੀ ਡੀ ਐਫ ਹਨ, ਉਹ ਸਾਰੀਆਂ ਦੀ ਸਾਰੀਆਂ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਅਤੇ ਜੋ ਨਵੀਂ ਪੀ ਡੀ ਐਫ ਆਏਗੀ ਉਹ ਵੀ ਤੁਹਾਨੂੰ ਜਲਦ ਤੋਂ ਜਲਦ ਵਿੱਚ ਪਾ ਦਿੱਤੀ ਜਾਏਗੀ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.